ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ, ਇਸ ਫਾਰਮ ਤੇ। ਅੱਜ ਵੀ ਦੋਸਤੋ ਇਸ ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਦਿਖਾਉਣੇ ਆ। ਇੱਕ niliravi ਦੇ ਵਿੱਚ ਦੋਸਤੋ ਇਹ ਝੋਟੀ ਦਿਖਾਵਾਂਗੇ ਤੁਹਾਨੂੰ, ਇੱਕ ਵੈੜ। ਦੋਨੋਂ ਪਸ਼ੂ ਗੱਭਣ ਆ, ਤਿਆਰੀ ਵਾਲੇ ਆ। ਸੋ ਸਮਾਂ ਤੇ ਕੀ ਰੇਟ ਪੜਦਾ ਰਹੂਗਾ ਦੋਸਤੋ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਜਦੋਂ ਵੀ ਕਿਸੇ ਫਾਰਮਰ ਵੀਰ ਨੂੰ ਕੋਈ ਐਨੀਮਲ ਪਸੰਦ ਆਉਂਦਾ, ਉਹਦੀ ਨਰਕ ਪਰਖਾ ਤੁਸੀਂ ਪਿੰਡ ਆਣ ਕੇ ਕਰ ਸਕਦੇ ਜੇ। ਕੋਈ ਵੀਰ ਵੀਡੀਓ ਕਾਲ ਤੇ ਤਸੱਲੀ ਕਰਵਾਉਣੀ ਚਾਹੁੰਦਾ ਤਿੱਪ ਕੇ, ਉਹ ਵੀ ਜਿਹੜੀ ਦੋਸਤੋ ਪੋਸੀਬਲ ਆ, ਉਹ ਵੀ ਰਾਈ ਵੀ ਤੁਸੀਂ ਜਿਹੜੀ ਦੋਸਤੋ ਤਸੱਲੀ ਕਰਵਾ ਸਕਦੇ ਜੀ। ਅੱਜ ਦਸ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਨੌ ਵਜੇ ਦਾ। ਪਸ਼ੂ ਦੋਨੋਂ ਗੱਭਣ ਆ। ਆਓ ਚੱਲਦੇ ਹਾਂ ਵਧੇਰੇ ਡਿਟੇਲ, ਵਧੇਰੇ ਜਾਣਕਾਰੀ ਦੇ ਲਈ ਵੀਰ ਹਰਵੇਲ ਸਿੰਘ ਦੇ ਕੋਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਹਰਵੇਲ ਸਿੰਘ, ਠੀਕ ਠਾਕ ਜੀ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ, ਫੁੱਲ ਵਧੀਆ।
ਠੀਕ ਆ, ਠੀਕ ਆ। ਅੱਛਾ ਹਰਵੇਲ, ਅੱਜ ਵੀਰੇ ਪਸ਼ੂ ਆਪਣੇ ਕੋਲੇ ਦੋ ਹੀ ਨੇ ਜਿਹੜੇ ਆਪਣੇ ਕੋਲ ਇੱਕ ਗੱਭਣ ਖੜੇ ਆ।
ਬਿਲਕੁਲ ਸੰਧੂ ਸਾਹਿਬ, ਦੋ ਹੀ ਨੇ। ਇੱਕ niliravi ਦੀ ਬਹੁਤ ਸੋਹਣੀ ਝੋਟੀ ਹੈ, ਪੂਰੀ ਰਿਕਾਰਡਡ ਆ, ਸਾਰੀ ਇਹਦੀ ਡਿਟੇਲ ਆਪਾਂ ਸਾਂਝੀ ਕਰਾਂਗੇ।
ਅੱਛਾ ਜੀ।
ਜੋ ਵੀ ਇਹਦਾ ਪਿਛੋਕੜ ਆ, ਮਾਂ ਦਾ ਕੀ ਸੀਗਾ, ਪਿਓ ਵਾਲੇ ਪੱਖ ਤੋਂ ਕਿਹੜੀ ਆ, ਅੱਗੇ ਕਿਤੋਂ ਗੱਭਣ ਆ, ਜੋ ਵੀ ਆ ਸਾਰਾ ਆਪਾਂ ਇਹਨੂੰ ਜਿਹੜਾ ਆਪਾਂ ਸਾਂਝਾ ਕਰ।
ਹੂੰ ਹੂੰ ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਸ਼ੁਰੂਆਤ ਇਸੇ ਝੋਟੀ ਤੋਂ ਕਰ ਲਾਂਗੇ, ਠੀਕ ਹੈ ਜੀ। ਸੋ ਝੋਟੀ ਪਹਿਲਾ ਸੂਆ ਸੂਣੀ ਆ। ਇੱਕ ਵਾਰੀ ਮੈਂ ਤੁਹਾਨੂੰ ਮੋਟੇ ਤੌਰ ਤੇ ਥੋੜਾ ਜਿਹਾ ਬਾਡੀ ਸਟਰਕਚਰ, ਮਾਰਕਿੰਗ ਇਹ ਚੀਜ਼ ਦਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਜਾਣਕਾਰੀ ਲੈ ਲੈਂਦੇ ਆ, ਠੀਕ ਹੈ ਜੀ। ਸੋ ਫੇਸ ਫੂਸ ਕੁਆਲਿਟੀ ਚੰਗੀ ਆ, ਸਿੰਗੀ ਸੁੰਗੀ ਵਧੀਆ ਤੇ ਸਟੇਟ ਪਟੇ ਦੇ ਵਿੱਚ ਆ, ਠੀਕ ਹੈ ਜੀ। ਆ ਵੇਖੋ ਸਟੇਟ ਪਟਾ, ਬਿਲਕੁਲ ਸਿੱਧਾ ਸਟੇਟ ਪਟਾ ਤੇ ਚਾਰੇ ਖੋਰ ਤੋਂ ਪਏ ਆ, ਠੀਕ ਹੈ ਜੀ। ਤੇ ਨਾਰਮਲੀ ਜਿੱਦਾਂ ਆਪਾਂ ਦੇਖਦੇ ਆ, ਬਾਕੀ ਕਿਸ ਸੀਮਨ ਦੀ ਆ ਉਹ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਹੁਣ ਇਸ ਵੀਡੀਓ ਦੇ ਵਿੱਚ। ਤੇ ਹਰਵੇਲੇ ਸੂਆ ਪਹਿਲਾਂ ਨਹੀਂ ਜਿੱਦਾਂ ਦੱਸਿਆ।
ਪਹਿਲਾ ਸੂਆ ਸੂਣਾ, ਅੱਠ ਮਹੀਨੇ ਦੀ ਇਹ ਗੱਭਣ ਆ ਜੀ।
ਹਾਂਜੀ, ਓਕੇ।
ਠੀਕ ਹੈ ਜੀ, ਦੋ ਮਹੀਨੇ ਦੇ ਬਾਕੀ ਆ ਸੂਣ ਦੇ,
ਅੱਠਾਂ ਮਹੀਨਿਆਂ ਦੀ ਗੱਭਣ ਆ ਜੀ।
ਅੱਠ ਮਹੀਨਿਆਂ ਦੀ ਗੱਭਣ ਆ।
ਅੱਛਾ ਜੀ।
ਇਹ ਖੁਦ ਆ ਜਿਹੜੀ ਇਹ ਸੀ I R B Nabha ਵਾਲਿਆਂ ਦੇ ਸੀਮਨ ਦੀ ਆ।
ਹਾਂਜੀ। ਅੱਛਾ ਜੀ,
ਅੱਗੇ ਜਿਹੜੀ ਆ ਬੂਰੇ ਬਿੱਲੇ ਤੋਂ ਗੱਭਣ,
ਠੀਕ ਹੈ ਜੀ। ਲਓ ਦੋਸਤੋ, ਸੀ I R B ਨਾਭੇ ਸੀਮਨ ਦੀ ਇਹ ਆਪ ਆ। ਅੱਗੇ ਬੂਰਾ ਬਿੱਲਾ ਜਿਹੜਾ ਹਰਿਆਣੇ।
ਹਰਿਆਣੇ ਦਾ, ਬਿਲਕੁਲ ਨੀਲੀ ਦਾ ਝੋਟਾ ਵਾ ਬੂਰਾ, ਉਹਦੇ ਤੋਂ ਇਹ ਗੱਭਣ ਆ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਬਰੀਡ ਵਾਈਜ਼ ਦੀ ਗੱਲ ਕਰੀਏ ਤਾਂ ਬਹੁਤ ਚੰਗੀ ਹੈ, ਚੰਗਾ ਪਿੱਠ ਪੂਰਾ
ਹਾਂਜੀ, ਠੀਕ ਹੈ ਜੀ। ਇਹਨੂੰ ਲੰਬਾ ਹਰਵੇਲ ਤੋੜ ਦਈਏ ਇੱਕ ਵਾਰੀ। ਸੋ ਦੋਸਤੋ ਵੇਲ ਵੂਲ ਝੋਟੀ ਦੀ ਬਹੁਤ ਸੋਹਣੀ ਆ, ਠੀਕ ਆ। ਅੱਠ ਮਹੀਨੇ ਦੀ ਗੱਭਣ ਆ ਤੇ
ਬਿਲਕੁਲ ਐਕਸਟਰਾ ਆਰਡੀਨਰੀ ਆ। ਜਿੰਨੀ ਵੀ ਆਪਾਂ ਗੱਲ ਕਰੀਏ, ਲੰਬਾਈ ਬਹੁਤ ਜ਼ਿਆਦੀ ਆ, ਹਾਈਟ ਬਹੁਤ ਆ, ਤੇ ਪਿੱਠ ਪੂੜਾ ਵੀ ਬਹੁਤ ਸੁਥਰਾ।
ਹਾਂ ਹਾਂਜੀ
ਪਿੱਛੋਂ ਵੀ ਥੋੜਾ ਬੈਕ ਤੋਂ ਵੀ ਦਿਖਾ ਦਿਓ।
ਹਾਂਜੀ।
ਆਹ ਬਹੁਤ ਸੋਹਣਾ।
ਲਓ ਜੀ, ਸੋ ਚਾਰ ਥਣ ਦੋਸਤੋ, ਅੱਠ ਕੁ ਮਹੀਨੇ ਦੀ ਗੱਭਣ ਆ। ਹਜੇ ਸਮਾਂ ਵਿੱਚ ਵਿਚਾਲੇ ਜੇਕਰ ਆਪਾਂ ਗੱਲ ਕਰੀਏ ਤੇ ਦੋ ਮੰਥ ਜਾਂ ਦੋ ਤੋਂ ਪਲੱਸ ਮੰਥ ਹਜੇ ਸਮਾਂ ਬਾਕੀ ਆ। ਸੋ ਮਾਰਕਿੰਗ ਦੇ ਵਿੱਚ ਪ੍ਰੋਪਰ ਸੋਹਣੇ ਪਿੱਠ ਪੁੜੇ ਦੇ ਵਿੱਚ।
ਬਾਕੀ ਸੂਹ ਤੇ ਨਿਸ਼ਾਨ ਆ,
ਬਾਕੀ ਥਣ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਂਦੇ ਇੱਕ ਵਾਰੀ, ਆਹ ਦੇਖੋ,
ਉਹ ਵੀ ਦਿਖਾ ਦਿੰਦੇ ਆਪਾਂ। ਸਿੰਗੀ ਸੁੰਗੀ ਦਿਖਾਓ ਪਹਿਲਾਂ। ਬਹੁਤ ਵਧੀਆ,
ਬਹੁਤ ਵਧੀਆ ਫੇਸ ਕੁਆਲਿਟੀ ਆ ਵੇਖੋ ਜੀ, ਠੀਕ ਹੈ ਜੀ।
ਬਹੁਤ ਟੌਪ ਦੀ ਸਿੰਗੀ ਆ, ਬਿਲਕੁਲ ਆਲਾ ਦਰਜੇ ਦੀ ਝੋਟੀ ਆ, ਕੋਈ ਸ਼ੱਕ ਨਹੀਂ ਇਹਦੇ 'ਚ।
ਹੂੰ ਸੋ ਮਾਰਕਿੰਗ ਜਿਹੜੀ ਦੋਸਤੋ ਜਾਇਜ਼ ਜਾਇਜ਼ ਮਾਰਕਿੰਗ ਵੀ ਵੀਰ ਕੋਈ ਮੰਨ ਸਕਦਾ। ਤੇ ਨਾਭੇ ਸੀ ਆਰ ਬੀ ਦੀ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ, ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਓਵਰ ਵਾਈਟਨੈਸ ਵਿੱਚ ਆ ਜਾਂਦੀ ਹੈ ਬੱਚਿਆਂ ਦੇ ਵਿੱਚ। ਉਹ ਜਿੱਦਾਂ ਆਪਾਂ ਕਹਿੰਦੇ ਨੋਵਾ, ਨਿਰਮਾ, ਠੀਕ ਹੈ ਜੀ, ਨਾਗੀ, ਇਹ ਸਾਰੇ ਬੁੱਲ ਜਿਹੜੇ ਦੇਖਦੇ ਆ ਇਹਨਾਂ ਤੇ ਕਿਤੇ ਨਾ ਕਿਤੇ।
ਆਹ ਵੇਖੋ ਜੀ, ਬਿਲਕੁਲ ਠੰਡੀ ਸੀਲ ਆ।
ਆਹ ਦੇਖੋ,
ਠੀਕ ਆ। ਆਹ ਵੇਖੋ, ਬਿਲਕੁਲ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ, ਬਿਲਕੁਲ ਆ ਬਟਨ ਲੱਗੇ ਹੋਏ ਆ, ਬਿਲਕੁਲ ਹਵਾਨਾ ਬਣ ਕੇ ਤਿਆਰ ਹੋਊਗਾ। ਆਹ ਦੇਖੋ, ਠੰਡੀ ਸੀਲ ਆ, ਕੋਈ ਬਾਹਲੀ ਇਹ ਨਹੀਂ ਕਿ ਛੜਾਕਲ ਨਹੀਂ ਹੈਗੀ, ਸੂਹ ਤੇ ਨਿਸ਼ਾਨ ਆ।
ਲਓ ਜੀ, ਹੂੰ ਬਿਲਕੁਲ ਜੀ ਬਿਲਕੁਲ।
ਢਿੱਲਾ ਢੁੱਲਾ ਬਹੁਤ ਜ਼ਿਆਦੀਆਂ ਲੇਵੇ ਦੇ ਵਿੱਚ ਪੂਰਾ ਬਣ ਕੇ ਤਿਆਰ ਕਰੂਗੀ ਕਰਮਾਂ ਵਾਲੀ ਜਿੱਦਣ ਸੁੰਦੀ ਆ।
ਲਓ ਦੋਸਤੋ ਇਹ ਥਾਣਾ, ਠੀਕ ਹੈ ਜੀ, ਝੋਲੀ ਵੇਖ ਸਕਦੇ ਹੋ ਤੁਸੀਂ।
ਬਹੁਤ ਸੋਹਣੀ
ਹਜੇ ਤਕਰੀਬਨ ਕੋਈ ਅੱਠਵਾਂ ਮਹੀਨਾ ਹਰਵੇਲ ਪੁੱਛਿਆ ਕੋਈ ਲੱਗਾ ਜਾਂ?
ਆ। ਬਿਲਕੁਲ ਜੀ ਬਿਲਕੁਲ, ਅੱਠ ਮਹੀਨੇ ਕੰਪਲੀਟ ਆ ਤਕਰੀਬਨ ਤੇ ਦੋ ਮਹੀਨੇ ਬਾਕੀ।
ਅੱਛਾ ਜੀ, ਠੀਕ ਹੈ,
ਸੰਧੂ ਸਾਹਿਬ, ਬਿਲਕੁਲ ਜਿਹੜਾ ਪਸ਼ੂ ਆ ਕੋਈ ਅੱਠ ਦਸ ਦਿਨ ਚ ਤਿਆਰ ਹੁੰਦਾ ਵਾ।
ਹਾਂਜੀ ਬਿਲਕੁਲ ਜੀ। ਸੋ ਦੋਸਤੋ ਹਜੇ ਸਮਾਂ ਦੋ ਮਹੀਨੇ ਦੋ ਤੋਂ ਪਲੱਸ ਪਿਆ ਹੈ, ਉਹਦੇ ਅਕੋਰਡਿੰਗ ਤੁਸੀਂ ਅੱਜ ਸੌਦੇ ਦੀ ਗੱਲਬਾਤ ਕਰ ਲਿਓ। ਝੋਟੀ ਚੰਗੀ ਆ, ਸੋ ਜਿਹੜੇ ਵੀਰ ਕੋਈ ਭਾਲਦੇ ਪਏ ਆ, ਲੱਭ ਰਹੇ ਆ, ਠੀਕ ਆ।
ਬਾਕੀ ਜੇ ਬਿਲਕੁਲ ਸੁੰਦੀ ਆਪਦੇ ਸਮੇਂ ਤੇ ਵੀ ਜਦੋਂ ਵੀ ਸੁੰਦੀ ਆ ਤਾਂ ਇੱਕ ਲੱਖ ਪੱਚੀ ਤੀਹ ਹਜ਼ਾਰ ਦੀ ਝੋਟੀ ਆ, ਪਰ ਇਸ ਟਾਈਮ ਇਹਦਾ ਬਿਲਕੁਲ ਜਿਹੜਾ ਰੇਟ ਆ ਉਹ ਜਾਇਜ਼ ਰਹੂਗਾ।
ਹਾਂਜੀ, ਅੱਛਾ, ਹਾਂ, ਅੱਛਾ ਜੀ। ਅੱਜ ਬਾਈ ਹਰਵੇਲ ਕਿੰਨੇ ਕੁ ਦੀ ਦੇ ਦੇਣੀ ਫਿਰ ਆਪਾਂ?
ਬਿਲਕੁਲ ਮੁੱਲ ਇਹਦਾ ਚੌਂਹਠ ਹਜ਼ਾਰ ਰੁਪਈਆ ਵਾ।
ਅੱਛਾ, ਚੌਂਹਠ ਹਜ਼ਾਰ।
ਬਿਲਕੁਲ ਜੀ।
ਅੱਛਾ ਜੀ, ਲਸਾਂ ਲੁਸਾਂ ਕਰਕੇ ਦੱਸੀਏ ਵੀ ਹਾਂ ਨਾ ਜੀ ਗੱਲ।
ਇਹਦੇ ਹਾਂਜੀ ਹਾਂ ਨਾ ਜੀ, ਚਲੋ ਕੋਈ ਥੋੜੀ ਬਹੁਤੀ ਕੁਛ ਆਪਦੇ ਵੱਲੋਂ ਕਰ ਦਿੰਦੇ ਆ।
ਹਾਂ,
ਅਹ ਸੰਧੂ ਬਾਈ ਬਾਹਠ ਦੀ ਦੇ ਦਾਂ।
ਬਾਹਰ ਦੀ ਹੋਰ ਵੀ ਕੋਈ ਕਸਰ ਹੁੰਦੀ ਤਾਂ ਵੀ ਕੱਢ ਦਈਏ।
ਬਿਲਕੁਲ।
ਮਹੀਨਾ ਜੇ ਦੋ ਤੋਂ ਪਲੱਸ ਪਿਆ ਜੇ ਸੂਣ ਦੇ ਵਿੱਚ।
ਵੈਸੇ ਚਲੋ ਅੱਧੋ ਅੱਧੀ ਫਰਕ ਆ, ਜੇ ਆਪਾਂ ਦੋ ਮਹੀਨਿਆਂ ਦੇ ਵਿੱਚ ਸੱਠ ਹਜ਼ਾਰ ਰੁਪਈਆ ਨਾਲ ਹੋਰ ਲਾਉਂਦੀ, ਦੋ ਮਹੀਨੇ ਤੇ ਖਾਣਾ ਇਹਨੇ ਪੰਜ ਹਜ਼ਾਰ ਤੇ ਲਾਉਣਾ ਸੱਠ, ਇੱਕ ਵੀਹ ਪੱਚੀ ਦੀ ਝੋਟੀ ਵਿਕਦੀ ਆ।
ਆਹ ਆਹ ਹਾਂ ਹਾਂ, ਉਹ ਚਲੋ ਬਿਲਕੁਲ ਸਮੇਂ ਤੇ ਆਏ, ਆਪਾਂ ਨੂੰ ਪਤਾ ਹੀ ਹੈ, ਸਾਰੇ ਸਿਆਣੇ ਆ ਵੀਰ।
ਹਾਂ ਤੇ
ਤੇ ਆਪਾਂ ਹਰਵੇਲ ਐਂਡ ਤੋਂ ਐਂਡ ਦੱਸ ਦਈਏ ਵੀ ਜਿੱਥੋਂ ਤੱਕ ਵੀ ਕਿਸੇ ਨੂੰ ਜ਼ਿਆਦਾ ਕੋਈ ਸਿਰ ਖਪਾਈ ਨਾ ਕਰਨੀ ਪਵੇ।
ਬਿਲਕੁਲ ਇਕਾਹਠ ਹਜ਼ਾਰ ਦੀ ਆ।
ਇਕਾਹਠ ਹਜ਼ਾਰ ਦੀ। ਲਓ ਦੋਸਤੋ ਇਕਾਹਠ ਹਜ਼ਾਰ ਦੀ ਜਿਹੜੀ ਆ ਲੈਣ ਦੇਣਾ, ਪੂਰੀਆਂ ਕਸਰਾਂ ਕੁਸਰਾਂ ਕੱਢ ਕੇ।
ਬਿਲਕੁਲ ਜੀ, ਲੈ ਜਾਓ।
ਸੋ ਝੋਟੀ ਤੁਸੀਂ ਦੇਖ ਹੀ ਲਈ ਜੇ, ਸਾਰੇ ਪਾਸੇ ਪੂਰੀ ਆ। ਦੋ ਕੁ ਮਹੀਨੇ ਸਾਂਭਣ ਦੀ ਲੋੜ ਆ। ਕੋਈ ਵੀਰ ਆਪਦੇ ਸ਼ੌਂਕ ਨਾਲ ਕੋਈ ਚੰਗਾ ਪੈਸਾ ਖਰਚ ਕਰ ਲਓਗੇ ਤੁਸੀਂ, ਕੋਈ ਅੱਠ ਸੱਤ ਹਜ਼ਾਰ ਜਾਂ ਦਸ ਹਜ਼ਾਰ ਤੱਕ ਖਵਾ ਵੀ ਦਓਗੇ ਤੇ ਗਾਂ ਮੁਨਾਫੇ ਵਾਲੀ ਆ, ਗਾਂ ਨਫਾ ਵੀ ਦਊਗੀ ਚੰਗਾ, ਠੀਕ ਹੈ ਜੀ। ਸੋ ਸਾਰੇ ਵੀਰ ਜਾਣਦੇ ਹੀ ਆ।
ਬਿਲਕੁਲ ਸੰਧੂ ਸਾਹਿਬ, ਕੋਈ ਪੈਂਹਠ ਸੱਤਰ ਦੇ ਵਿੱਚ ਤਿਆਰ ਹੋ ਗਏ ਵੀ ਆਪਾਂ ਨੂੰ ਜਿਹੜੀ ਆ ਇਹ ਇੰਨਾ ਕੀ ਖਾਣਾ ਇਹਨੇ।
ਹੂੰ ਬਿਲਕੁਲ ਜੀ ਬਿਲਕੁਲ ਲਓ ਦੋਸਤੋ, ਚੰਗੀ ਝੋਟੀ ਆ ਤੇ ਨਵੀਂ ਆ, ਠੀਕ ਹੈ ਜੀ, ਪਹਿਲਾ ਸੂਆ ਸੂਣ ਵਾਲੀ ਆ। ਸੋ ਚਾਹਵਾਨ ਵੀਰ ਤੁਸੀਂ ਹੱਥ ਪਾ ਸਕਦੇ ਜੀ।
ਬਿਲਕੁਲ ਸੀਲ ਠੰਡੀ ਹੈ ਬਿਲਕੁਲ।
ਕਈ ਵਾਰ ਔਸਰ ਝੋਟੀਆਂ ਦੋਸਤੋ ਏਡੀ ਏਡੀਆਂ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਮਿਲਦੀਆਂ ਨੇ ਫਿਲਹਾਲ।
ਆ ਵੇਖੋ ਜੀ, ਆ ਵੇਖੋ ਜੀ, ਬਿਲਕੁਲ ਗੱਬਣ ਆ, ਬਿਲਕੁਲ ਬਟਨ ਬੁਟਨ ਲੱਗੇ ਆ, ਚੰਗਾ ਯਾਨੀ ਕਿ ਲੇਵਾ ਬਣਾ ਕੇ ਤਿਆਰ ਕਰੂਗੀ।
ਗੱਬਣ ਕਰਮ ਵਾਲੀ ਤਿਆਰੀ ਵਾਲੀ ਸਮਝ ਲਿਆ ਜੀ। ਠੀਕ ਆ ਜੀ, ਠੀਕ ਆ। ਤੇ ਇਕਾਹਠ ਹਜ਼ਾਰ ਦੀ ਦੋਸਤੋ ਯੈਸ ਨੋ ਤੁਹਾਨੂੰ ਇਹ ਹੋ ਜਾਊਗੀ। ਬੜੀ ਪਿਆਰੀ ਝੋਟੀ ਆ, ਹੱਥ ਪਾ ਸਕਦੇ ਹੋ। ਅੱਛਾ ਹਰਵੇਲ, ਅਗਲੇ ਪਾਸੇ ਆ ਵੈੜ ਆਪਣੇ ਕੋਲ ਜਿਹੜੀ।
ਬਾਕੀ ਸੰਧੂ ਜਿੰਨੇ ਵੀ ਨੀਲੀ ਤੇ ਕੰਮ ਕਰਨਾ, ਕਿਉਂਕਿ ਅੱਗੇ ਗਰੰਟਡ ਬੂਰੇ ਬਿੱਲੇ ਤੋਂ ਗੱਬਣ, ਖੁਦ ਇਹਦੀ ਮਾਂ ਦਾ ਜਿਹੜਾ ਰਿਕਾਰਡ ਸੀਗਾ ਅਠਾਰਾਂ ਲੀਟਰ ਦਾ ਸੀਗਾ।
ਹਾਂਜੀ ਹਾਂਜੀ ਹਾਂ। ਅੱਛਾ ਜੀ।
ਕੋਈ ਵੀ ਕਿਸੇ ਵੀ ਐਂਗਲ ਤੋਂ ਕੋਈ ਡੀਐਨਏ ਕਰਵਾ ਲੇ ਇਹਦਾ, ਸੀ I R P Nabha ਵਾਲਿਆਂ ਦੇ ਸੀਮਨ ਦੀ ਹੈ, ਠੀਕ ਆ।
ਹੂੰ ਹਾਂ
ਮਾਂ ਦਾ ਪੱਖ ਵੀ ਚੰਗਾ ਸੀਗਾ, ਉਹ ਖੁਦ ਜਿਹੜਾ ਬਾਡੀ ਬੰਦਰ ਉਹ ਆਪਾਂ ਨੂੰ ਵੀ ਦਿਸ ਰਿਹਾ ਕਿ ਬਹੁਤ ਚੰਗੀ।
ਹੂੰ ਠੀਕ ਹੈ ਜੀ।
ਬਾਕੀ ਔਂਸਰਾ ਝੋਟੀਆਂ ਜਿਹੜੀਆਂ ਨੀਲੀ ਦੀਆਂ ਪੰਤਾਲੀ ਪੰਜਾਹ ਦੀਆਂ ਵਿਕਣ ਦੀਆਂ ਤਾਂ ਫੇਰ ਤੋਂ ਬਣ ਤਿਆਰੀ ਹੈ ਨੇੜੇ।
ਆ ਬਿਲਕੁਲ ਇਹ ਗੱਬਣ ਹੈਗਾ, ਤਿਆਰੀ ਆ, ਨੇੜਾ ਕੰਮ। ਤੇ ਹਰਵੇਲ ਅਗਲੀ ਵੈੜ, ਇਹਦਾ ਸੂਆ ਵੀ ਦੱਸੀਏ ਕਿੰਨਵਾਂ ਸੂੰਦੀ ਅੱਗੇ।
ਇਹ ਸੰਧੂ ਦੂਜਾ ਸੂਆ ਸੂੰਦੀ ਆ, ਬਾਕੀ ਬਹੁਤ ਵਧੀਆ ਚੰਗੀ,
ਓਕੇ। ਲਓ ਦੋਸਤੋ, ਦੂਜੇ ਸੂਬੇ ਸੂਣਾ ਇੱਕ ਤੁਹਾਨੂੰ ਇਹ ਆਪਾਂ ਵੈੜ ਇਹ ਗਾਂ ਅੱਗੇ ਦਿਖਾ ਦਿੰਨੇ ਆ। ਤੇ ਸਮਾਂ ਇਹਦਾ ਵੈਸੇ ਹਫ਼ਤਾ ਕੁ ਲੈ ਜੂ ਇਹ ਵੀ।
ਹਫ਼ਤਾ ਕੁ ਲੈ ਜੂ। ਬਾਕੀ ਚਾਰੂ ਚੂਰੂ ਦੋਨੇ ਪਸ਼ੂ ਬਹੁਤ ਵਧੀਆ ਨੇ,
ਠੀਕ ਹੈ ਜੀ। ਲਓ ਦੋਸਤੋ, ਵੈਸੇ ਖੁਰਲੀ ਦੇ ਵਿੱਚੋਂ ਮੂੰਹ ਨਹੀਂ ਕੱਢਦੇ ਕਿ ਚਾਰੂ ਆ। ਸੋ ਚਾਰੂ ਪਸ਼ੂ ਸਾਰੇ ਵੀਰਾਂ ਨੂੰ ਪਤਾ ਵੀ ਜੇਕਰ ਕੋਈ ਪਸ਼ੂ ਵੰਡਾ ਪੱਠਾ ਡੱਕਾ ਸਹੀ ਖਾਂਦਾ ਤੇ ਦੁੱਧ ਵੀ ਉਸੇ ਪਸ਼ੂ ਨੇ ਦੇਣਾ, ਠੀਕ ਆ। ਤੇ ਵਿਖਾ ਦਿੰਦੇ ਆ ਪੇਟ ਵਾਲੇ ਪਾਸਿਓਂ ਪੂਰੀ ਜਿਹੜੀ ਦੋਸਤੋ ਪੂਰੀ ਭਾਰੀ ਆ, ਵਜਨ ਲੋਡ ਵਾਲੀ ਆ। ਤੇ ਸੱਤ ਕੁ ਦਿਨ ਹਜੇ ਪਏ ਆ ਇਹਦੇ ਸੂਣ ਦੇ ਵਿੱਚ। ਬਾਕੀ ਤੁਸੀਂ ਵੇਖੋ ਪੂਰਾ ਭਾਰਾ ਸਰੀਰ ਆ, ਠੀਕ ਆ ਜੀ, ਵਜਨ ਫੁੱਲ ਆ। ਤੇ ਬੈਕ ਸਾਈਡ ਤੋਂ ਲੇਵਾ ਵੀ ਬਹੁਤ ਸੋਹਣਾ ਬਣਾ ਰਹੀ ਆ, ਜਿੰਨਾ ਅੱਗੇ ਉਹਨਾਂ ਪਿੱਛੇ ਬਣਾ ਕੇ ਤਿਆਰ ਕਰੂਗੀ।
ਬਹੁਤ ਵਧੀਆ,
ਤੇ ਕਸਮੇ ਲੇਵੇ ਦੇ ਵਿੱਚ ਆ, ਬਿਲਕੁਲ ਕੰਪੈਕਟ ਜਿਹਾ ਅਡਰ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਆਹ ਦੇਖੋ,
ਚੰਗਾ ਕੱਦ ਕਾਠ ਆ, ਵੇਲ ਬੂਲ ਚੰਗੀ ਆ। ਆ ਥਾਣਾ ਹਵਾਨਾ ਤੁਸੀਂ ਚੈੱਕ ਕਰੋ, ਬਿਲਕੁਲ ਆਪਾਂ ਨਾ ਟਿੱਪ ਕੇ ਵੀ ਦਿਖਾ ਦਿੰਦੇ ਆ।
ਆਹ ਲਾ, ਆਹ ਦੇਖੋ, ਠੀਕ ਆ ਜੀ। ਸੋ ਤਿੱਪ ਕੇ ਵੀ ਦੋਸਤੋ ਚਾਰੇ ਥਣ ਭਰਾ ਕੇ ਦਿਖਾ ਰਿਹਾ ਬਾਈ ਹਰਵੇਲ ਸਿੰਘ, ਅਗਲੇ ਪਿਛਲੇ ਸੱਜੇ ਖੱਬੇ ਸਾਰੇ ਪਾਸਿਓਂ, ਠੀਕ ਆ ਜੀ। ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਇਸੇ ਤਰ੍ਹਾਂ ਤੁਸੀਂ ਚਵਾਈ ਕਰ ਸਕਦੇ ਜੀ। ਆਹ ਲਓ, ਠੀਕ ਆ। ਸੋ ਤਿੱਪਣ ਇੱਕ ਨੰਬਰ ਆ ਤੇ ਹੈ ਵੀ ਬਿਲਕੁਲ ਪੂਰੀ ਠੰਡੀ ਧੀਰੀ ਆ, ਠੀਕ ਆ ਜੀ। ਸੋ ਨਹੀਂ ਤਾਂ ਕਈ ਵਾਰ ਪਸ਼ੂ ਦੋਸਤੋ ਛਟਾਕਲ ਜਾਂਦਾ।
ਬਿਲਕੁਲ ਸੰਧੂ ਸਾਹਿਬ ਦੁੱਧ ਵੀਹ ਤੋਂ ਬਾਅਦ ਦਊਗੀ, ਬਾਕੀ ਬਣੂਗੀ ਚੰਗੀ, ਹਜੇ ਹੋਰ ਬਣੂ।
ਠੀਕ ਆ ਜੀ, ਠੀਕ ਆ। ਸੋ ਲੰਬੀ ਲੰਬੀ ਪੂਰੀ ਆ ਭਰਾਵੋ, ਤੇ ਹਾਈਟ ਵੀ ਸੋਹਣੀ ਆ, ਹਾਈਟ ਵੀ ਵਧੀਆ, ਭਾਰੀ ਆ, ਵਜਨ ਲੋਡ ਵਾਲੀ ਆ। ਤੇ ਜਿਹੜੇ ਹਿਸਾਬ ਦਾ ਰੇਟ ਪੜਤਾ ਹੋਊਗਾ ਉਸ ਅਕੋਰਡਿੰਗ ਤੁਸੀਂ ਜਿਹੜੀ ਦੋਸਤੋ ਖਰੀਦਦਾਰੀ ਕਰ ਲਿਓ। ਬਾਕੀ ਜਿੰਨਾ ਵੀ ਹੋ ਸਕਦਾ ਮਾਣ ਤਾਣ ਆਪਾਂ ਕਰਵਾ ਦਾਂਗੇ ਬਾਈ ਹਰਵੇਲ ਤੋਂ। ਜੋ ਵੀ ਲਾਸਟ ਤੋਂ ਲਾਸਟ ਕਿੰਨਾ ਲੱਗੂਗਾ ਰੇਟ, ਉਹ ਆਪਾਂ ਬਿਲਕੁਲ ਮੈਂਸ਼ਨ ਕਰ ਦਿੰਦੇ ਆ ਵਿੱਚ। ਸੋ ਪਸੰਦ ਆਊਗੀ ਰੇਟ ਪੜਤੇ ਦੇ ਅਕੋਰਡਿੰਗ ਵੀ ਪਸੰਦ ਆਊਗੀ, ਵੈਸੇ ਵੀ ਵੈੜ ਸਾਰੀ ਚੰਗੀ ਆ, ਪੂਰੀ ਮੂੰਹ ਮੱਥੇ ਲੱਗਦੀ ਆ, ਠੀਕ ਆ ਜੀ। ਸਿਰੋਂ ਭੋਡੀ ਆ, ਬਿਲਕੁਲ ਬੋਦੀ ਵਾਲੀ ਵੈੜ।
ਰੇਟ ਆਪਾਂ ਇਹਦਾ ਦੱਸ ਦਿੰਦੇ ਆ।
ਹਾਂਜੀ।
ਬਹੁਤ ਵਧੀਆ ਢਿੱਲਾ ਆਪਣੇ ਸੰਧੂ ਸਾਹਿਬ, ਕਿਸੇ ਗੱਲ ਦਾ ਕੋਈ ਸ਼ੱਕ ਨਹੀਂ ਹੈਗਾ।
ਹੂੰ ਹੂੰ ਠੀਕ ਹੈ ਜੀ। ਕੀ ਕਰਦਾ ਮੁੱਲ ਬਈ ਹਰਵੇਲ ਇਹਦਾ ਫਿਰ?
ਮੁੱਲ ਲੈ ਦੇ ਜੇ ਕਰੀਏ ਬਵੰਜਾ ਹਜ਼ਾਰ ਰੁਪਏ ਦਾ ਮੁੱਲ ਆ, ਬਵੰਜਾ ਹਜ਼ਾਰ ਬਿਲਕੁਲ ਜੀ।
ਹਾਂ ਹੈ ਬਵੰਜਾ ਹਜ਼ਾਰ। ਹੂੰ ਇੱਕੋ ਗੱਲ ਕਰੀਏ, ਮੰਗਣ ਨੂੰ ਪਚਵੰਜਾ ਬਵੰਜਾ ਭਾਵੇਂ ਸੱਠ ਹੀ ਕਰੀ ਚੱਲੀਏ, ਵੀ ਦੇਵਾਂਗੇ ਕਿੰਨੇ ਦੀ, ਵੀ ਅਗਲੇ ਬੰਦੇ ਨੇ ਫਟਾਕ ਦੇਣੀ, ਵੀ ਸੌਦੇ ਦੀ ਗੱਲ ਕਰਨੀ ਆਪਣੇ।
ਦੋ ਹਜ਼ਾਰ ਤੁਹਾਡੇ ਵੱਲੋਂ, ਡੇਢ ਹਜ਼ਾਰ ਮੇਰੇ ਵੱਲੋਂ, ਸਾਢੇ ਅਠਤਾਲੀ ਦੀ ਜਾਣ ਦੇ।
ਅੱਛਾ, ਸਾਢੇ ਅੜਤਾਲੀ ਦੀ ਲੈ ਦੇ।
ਹਾਂ ਬਿਲਕੁਲ ਲੈ ਦੇ।
ਲਓ ਦੋਸਤੋ, ਪੂਰੀ ਤੋਲ ਮੋਲ ਕੇ ਹਰਵੇਲ ਸਿੰਘ ਨੇ ਗੱਲ ਕਰਤੀ ਆ, ਤੋਲ ਦਿੱਤਾ ਪੂਰਾ ਵੀ ਸਾਢੇ ਅੜਤਾਲੀ ਹਜ਼ਾਰ ਦੀ ਆਂਦੇ ਵੀ ਦੇ ਦੇਵਾਂਗੇ, ਵੀ ਹਾਂ ਨਾ ਜੀ ਵਾਲੀ ਗੱਲ ਆ। ਤੇ ਮੇਰਾ ਵੀਰ ਪੈਂਤੀ ਸੱਟੇ ਜਿਹੜੀ ਤੁਸੀਂ ਸਾਈ ਪਹਿਲਾਂ ਕਰ ਸਕਦੇ ਜੀ।
ਪਰ ਮੈਂ ਇੱਕ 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 ਗੱਲ ਕਰ ਸਕਦਾ, ਚਲੋ ਦੋਨੇ ਪਸ਼ੂ ਵਾਧੇ ਬੰਦੇ ਨੇ, ਜਿਸ ਦਿਨ ਗਾਂ ਸੁੰਦੀ ਆ ਪੈਂਹਠ ਹਜ਼ਾਰ ਦੀ, ਕੋਈ ਸ਼ੱਕ ਨਹੀਂ,
ਹਾਂ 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 ਬਿਲਕੁਲ ਜੀ ਬਿਲਕੁਲ।
ਨੋ ਡਾਊਟ ਕਲੀਅਰ ਆ ਕਿ ਜਿੱਦਣ ਇਹ ਸੁੰਦੀ ਆ ਪੈਂਹਠ ਹਜ਼ਾਰ ਦੀ ਆ, ਤੇ ਜਿਸ ਦਿਨ ਆਹ ਕਰਮਾਂ ਵਾਲੀ ਸੁੰਦੀ ਆ ਇੱਕ ਲੱਖ ਵੀਹ ਪੱਚੀ ਦੀ ਆ।
ਹਾਂ ਠੀਕ ਹੈ ਜੀ। ਹਾਂ ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਵੈਸੇ ਸਾਰੇ ਵੀਰ ਜਾਣਕਾਰ ਆ, ਖਿਡਾਰੀ ਆ, ਪਸ਼ੂ ਪਾਲਕ ਵੀਰ ਆ, ਚੌਵੀ ਘੰਟੇ ਰਾਤ ਭਰ ਦਿਨ ਪਸ਼ੂਆਂ ਦੇ ਵਿੱਚ ਰਹਿੰਦੇ ਆ, ਸਾਰਿਆਂ ਨੂੰ ਪਤਾ ਹੀ ਹੈ, ਠੀਕ ਹੈ ਜੀ।
ਇਹਦੇ ਵਿੱਚ ਵੀ ਸੰਧੂ ਸਾਹਿਬ ਕੋਈ ਰਾਜ ਹੁੰਦਾ, ਰਾਜ ਦਾ ਮਤਲਬ ਇਹ ਹੁੰਦਾ ਕਿ ਕਿਤੇ ਨਾ ਕਿਤੇ ਚਲੋ ਸਾਨੂੰ ਘਰ ਚੋਂ ਸਿਰ ਖਪਾ ਕੇ ਥੋੜ੍ਹਾ ਜਿਹਾ ਸਸਤਾ ਪਸ਼ੂ ਮਿਲਿਆ ਹੁੰਦਾ, ਤਾਂ ਥੋੜ੍ਹਾ ਮਾਰਜਨ ਰੱਖ ਕੇ ਆਪਾਂ ਵੀ ਜਿਹੜਾ ਅੱਗੇ ਦੇ ਦਿੰਦੇ ਹਾਂ, ਠੀਕ ਹੈ।
ਹਾਂ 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 ਬਿਲਕੁਲ ਜੀ ਬਿਲਕੁਲ ਬਿਲਕੁਲ।
ਤਾਂ ਇਹੋ ਜਿਹੀਆਂ ਝੋਟੀਆਂ ਕਿਤੇ ਜਾਂ ਇਹੋ ਜਿਹੇ ਪਸ਼ੂ ਕਿਤੇ ਗਾਵਾਂ ਇੰਨਾ ਸਸਤਾ ਰੇਟ ਕਿਤੇ ਵੀ ਨਹੀਂ ਹੈਗਾ
ਵੀ ਘਰਾਂ ਦੇ ਵਿੱਚ ਉਸੇ ਡਾਇਰੈਕਟ ਖਰੀਦਣੀ ਹੋਣ ਤੇ ਕਿਤੇ ਤਣ ਪੱਤਨ ਗੱਲ ਹੀ ਨਹੀਂ ਲੱਗਦੀ।
ਲੱਗਦੀ। ਸਹੀ ਗੱਲ ਆ,
ਤੇ ਫਿਲਹਾਲ ਦੋਸਤੋ ਸਿੱਧੇ ਸੁੱਧੇ ਵਪਾਰ ਦਾ ਕੰਮ ਹੀ ਇਹੋ ਆ ਵੀ ਸਿੱਧੇ ਸੁੱਧੇ ਪਸ਼ੂ ਕਰਕੇ ਆਪਦਾ ਜਲ ਪਾਣੀ ਆਪਦੀ ਰੋਟੀ ਰੱਖ ਕੇ ਅੱਗੇ ਪਸ਼ੂ ਦੇ ਦੇਣਾ ਸਹੀ ਰੇਟ ਤੇ, ਵੀ ਕਿਸੇ ਨੂੰ ਬਾਹਲਾ ਨਾ।
ਕੋਈ ਬਾਹਲਾ ਇਹਨਾਂ ਦੋਨਾਂ 'ਚ ਕੋਈ ਮਾਰਜਨ ਨਹੀਂ ਹੈਗਾ, ਕੋਈ ਐਡਾ ਜ਼ਿਆਦਾ ਗਹਿਰਾ ਨਹੀਂ ਹੈਗਾ, ਬਸ ਜਿੱਥੇ ਪਸ਼ੂ ਦੇ ਦਾ ਕਰ।
ਆ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਦੋ ਐਨੀਮਲ ਨੇ ਅੱਜ ਬਾਈ ਹਰਵੇਲ ਦੇ ਕੋਲ। ਬਾਕੀ ਪਸ਼ੂ ਪਸੰਦ ਆਏ ਹੋਣਗੇ ਤੁਹਾਨੂੰ, ਰੇਟ ਪੜਤਾ ਜਾਇਜ਼ ਲੱਗਾ ਹੋਊਗਾ ਤੇ ਕਮੈਂਟਾਂ ਦੇ ਵਿੱਚ ਕਰਕੇ ਤੁਸੀਂ ਦੱਸ ਦਿਓ, ਠੀਕ ਹੈ ਜੀ। ਬਾਕੀ
ਫਿਰ ਕਹਿੰਦੇ ਹੁੰਦੇ ਨਾ ਮੱਕੇ ਮੱਕੇ ਜਾੜ, ਇਸ ਤੋਂ ਸਸਤਾ ਤਾਂ ਫਿਰ ਕਿਤੇ ਕਹਿੰਦੇ ਨੇ ਹੈ ਹੀ ਨਹੀਂ।
ਹਾਂ ਹਾਂ ਸੋ ਪਸ਼ੂ ਚੰਗੇ ਆ, ਠੀਕ ਹੈ ਜੀ। ਫਿਲਹਾਲ ਮੇਰਾ ਵੀਰ ਜਿਹਨੂੰ ਐਨੀਮਲ ਜਿਹੜਾ ਵੀ ਐਨੀਮਲ ਪਸੰਦ ਆਊਗਾ ਉਹ ਤੁਸੀਂ ਆਪਦੀ ਇੱਥੇ ਆਣ ਕੇ ਤਸੱਲੀ ਕਰ ਲਿਓ। ਬਾਕੀ ਟਿੱਪ ਕੇ ਤੁਹਾਨੂੰ ਆਪਾਂ ਤਸੱਲੀ ਕਰਵਾਈ ਦਿੱਤੀ ਹੈ। ਥਣ ਥੁਣ ਬੜਾ ਸੁਆਦੀ ਆ, ਵੇਖੋ ਤੁਸੀਂ ਬੈਠ ਦਾ, ਠੀਕ ਹੈ ਜੀ। ਤੇ ਨੰਬਰ ਹਰਵੇਲ ਬੋਲਦੇ ਇੱਕ ਆਪਣੇ ਵੀਰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਅੱਜ ਐਨੀਮਲ ਸੀ ਬਾਈ ਹਰਵੇਲ ਦੇ ਫਾਰਮ ਤੋਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।